ਕਹਿੰਦੇ ਨੇ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਆਪਣੇ ਮਨ ਦੇ ਨਾਲ ਰਹਿਣਾ ਹੈ ਤੇ ਦੂਰ ਦੀ ਗੱਲ, ਮਹਾਰਾਜ ਕਹਿੰਦੇ ਵੇਖਦਾ ਹੀ ਕੋਈ ਵਿਰਲਾ ਹੈ, ਆਪਣਾ ਮਨ ਕੋਈ ਵੇਖਦਾ ਹੀ ਨਹੀਂ ਹੈ। ਦੋ ਮਿੰਟ ਦੀ ਇੱਕ ਗਾਥਾ ਕਹਿ ਕੇ ਮੈਂ ਸਮਾਪਤੀ ਕਰਾਂ। ਜੈਸੇ ਹਰਨਾਕਸ਼ ਦੇ ਘਰ ਭਗਤ ਪ੍ਰਹਿਲਾਦ ਪੈਦਾ ਹੋਇਆ ਸੀ, ਇਸੇ ਤਰ੍ਹਾਂ ਹੀ ਔਰੰਗਜ਼ੇਬ ਦੀ ਚਹੇਤੀ ਲੜਕੀ ਜ਼ੇਬੁਲ ਨਸਾ, ਫਕੀਰ ਤਬੀਅਤ ਸੀ, ਬਹੁਤ ਪਰਬਲ ਸ਼ਾਇਰਾ ਸੀ, ਕਵਿਤਰੀ ਸੀ। ਉਹਨੇ ਪਰਸ਼ੀਅਨ ਦੇ ਕਿਤਾਬਾਂ ਦਾ ਉਲੱਥਾ ਸੰਸਕ੍ਰਿਤ ਦੇ ਵਿੱਚ ਕੀਤਾ ਸੀ ਤੇ ਸੰਸਕ੍ਰਿਤ ਦੀਆਂ ਉਪਨਿਸ਼ਦਾਂ ਨੂੰ ਰੂਪ ਫਾਰਸੀ ਦਾ ਦਿੱਤਾ ਸੀ। ਇਹ ਲਿਖਤਾਂ ਅੱਜ ਵੀ ਲਖਨਊ ਮਿਊਜ਼ੀਅਮ ਦੇ ਵਿੱਚ ਪਈਆਂ ਨੇ। ਬੜੀ ਵਿਦਵਾਨ, ਬੜੀ ਸੂਝਵਾਨ, ਕਿਉਂਕਿ ਔਰੰਗਜ਼ੇਬ ਨੇ ਜ਼ੇਬੁਲ ਨਸਾ ਦੀ ਸ਼ਾਦੀ ਨਹੀਂ ਕੀਤੀ ਸੀ, ਚਾਲੀ ਸਾਲ ਦੀ ਉਮਰ ਹੋ ਗਈ ਸੀ। ਮਹਿਜ਼ ਇਸ ਵਾਸਤੇ ਭਰਾ ਮੈਂ ਮਾਰ ਦਿੱਤੇ ਨੇ, ਭਤੀਜੇ ਮਾਰ ਦਿੱਤੇ ਨੇ, ਇਹ ਜਵਾਈ ਮੇਰੇ ਕੋਲ ਕਿਧਰੇ ਤਖਤ ਨਾ ਖੋਲ ਲਵੇ, ਤੋ ਧੀ ਦੀ ਸ਼ਾਦੀ ਨਹੀਂ ਕੀਤੀ। ਜ਼ੇਬੁਲ ਨਸਾ ਤਾਂ ਜ਼ਿੰਦਗੀ ਕੁਆਰੀ ਰਹੀ ਹੈ। ਤੇ ਜ਼ੇਬੁਲ ਨਸਾ ਨੇ ਵੀ ਸੋਚ ਲਿਆ ਵੀ ਪਿਓ ਨੇ ਮੇਰਾ ਘਰ ਤੇ ਵਸਾਣਾ ਨਹੀਂ। ਉਹ ਆਪਣੇ ਹਿਰਦੇ ਦੇ ਵਿੱਚ ਖੁਦਾ ਨੂੰ ਵਸਾਉਣ ਲੱਗ ਪਈ, ਦਿਨ ਰਾਤ ਬੰਦਗੀ ਕਰਨ ਲੱਗ ਪਈ, ਕੁਰਾਨ ਦੀ ਤਲਾਵਤ ਕਰਨ ਲੱਗ ਪਈ, ਤਸਬੀਹ ਫੇਰਨ ਲੱਗ ਪਈ, ਪੰਜ ਵਕਤ ਨਮਾਜ਼ ਪੜ੍ਹਨ ਲੱਗ ਪਈ, ਬੈਠ ਕੇ ਜਪ ਕਰਨ ਲੱਗ ਪਈ ਅੱਲਾਹੂ ਦਾ। ਇੱਕ ਦਿਨ ਚੀਨ ਦੇ ਕਿਸੇ ਸੌਦਾਗਰ ਨੇ ਸੌ ਖੱਚਰਾਂ ਦੇ ਉੱਤੇ ਲੱਦ ਕੇ ਗਲੇਜ਼ਡ ਭਾਂਡੇ ਲਿਆਂਦੇ ਸਨ, ਚੀਨੀ ਦੇ ਬਰਤਨ ਜਿਨ੍ਹਾਂ ਨੂੰ ਕਹਿੰਦੇ ਨੇ। ਮੇਰੇ ਪੜ੍ਹਨ ਦੇ ਤੇ ਇੰਜ ਆਇਆ ਕਿ ਜਿਹੜੇ ਗਲੇਜ਼ਡ ਭਾਂਡੇ ਨੇ ਇਹ ਸਭ ਤੋਂ ਪਹਿਲੇ ਚੀਨ ਨੇ ਬਣਾਏ ਤੇ ਆਏ ਪਹਿਲੇ ਭਾਰਤ ਵਿੱਚ, ਇਸ ਵਾਸਤੇ ਇਹਨਾਂ ਦਾ ਨਾਮ ਪੈ ਗਿਆ ਚੀਨੀ ਭਾਂਡੇ, ਚੀਨੀ ਬਰਤਨ, ਚੀਨੀ ਦੇ ਬਰਤਨ, ਚੀਨ ਦੇ ਬਰਤਨ। ਮਰਿਆਦਾ ਅਨੁਸਾਰ ਇਹਨਾਂ ਭਾਂਡਿਆਂ ਨੂੰ ਵੇਚਣ ਵਾਸਤੇ ਸ਼ਹਿਨਸ਼ਾਹ ਦੀ ਇਜਾਜ਼ਤ ਬੜੀ ਲਾਜ਼ਮੀ ਸੀ। ਉਹਨੇ ਦਰਖਾਸਤ ਦਿੱਤੀ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ, ਨਾਲੇ ਨਜ਼ਰਾਨੇ ਵਜੋਂ ਇੱਕ ਬਹੁਤ ਵੱਡਾ ਸ਼ੀਸ਼ਾ ਦੇ ਦਿੱਤਾ, ਦਰਪਣ, ਉਹਦੇ ਉੱਤੇ ਬੜੀ ਭਾਰੀ ਮੀਨਾਕਾਰੀ ਹੋਈ ਹੋਈ ਸੀ। ਲੰਬੀ ਚੌੜੀ ਗਾਥਾ ਮੈਂ ਨਾ ਅਰਜ਼ ਕਰਾਂ, ਸਮਾਪਤੀ ਕਰਾਂ। ਇਹ ਸ਼ੀਸ਼ਾ ਔਰੰਗਜ਼ੇਬ ਨੇ ਜ਼ੇਬੁਲ ਨਸਾ ਦੇ ਕਮਰੇ 'ਚ ਲਗਵਾ ਦਿੱਤਾ ਉਹਦੇ ਮਹਿਲਾਂ 'ਚ, ਬਈ ਬੜੀ ਸੋਹਣੇ ਬੇਲ ਬੂਟੇ ਬਣੇ ਨੇ, ਬੜਾ ਕੀਮਤੀ ਹੈ, ਔਰ ਇਹ ਕੋਮਲ ਹੁਨਰਾਂ ਦੀ ਮਾਲਕ ਹੈ, ਕਵਿਤਰੀ ਹੈ, ਸ਼ਾਇਰਾ ਹੈ, ਇਹਦੇ ਕੋਲ ਠੀਕ। ਸ਼ੀਸ਼ੇ ਦੇ ਸਾਹਮਣੇ ਖੜੇ ਹੋ ਕੇ ਬੜੀ ਮੁੱਦਤਾਂ ਤੋਂ ਬਾਅਦ, ਕਈ ਸਾਲਾਂ ਤੋਂ ਬਾਅਦ ਜ਼ੇਬੁਲ ਨਸਾ ਨੇ ਆਪਣਾ ਮੁਖੜਾ ਦੇਖਿਆ, ਨਹੀਂ ਤੇ ਦਿਨ ਰਾਤ ਇਬਾਦਤ ਦੇ ਚ ਲੀਨ ਸੀ, ਲਿਖਣ ਦੇ ਚ ਲੀਨ ਸੀ। ਜਿਉਂ ਦੇਖਿਆ, ਮਨੋਵਿਗਿਆਨ ਵੀ ਐਸਾ ਕਹਿੰਦਾ ਹੈ ਕਿ ਕਿਸੇ ਕਿਸੇ ਵਕਤ ਕਿਸੇ ਮਨੁੱਖ ਦੀ ਦੁਨੀਆ 'ਚ ਐਸਾ ਵੀ ਆਉਂਦਾ ਹੈ, ਆਪਣੇ ਉੱਤੇ ਆਪ ਹੀ ਮੋਹਿਤ ਹੋ ਜਾਂਦਾ ਹੈ, ਆਪ ਹੀ ਮੋਹਿਤ ਹੋ ਜਾਂਦਾ ਹੈ।
ਉਹ ਐਸੀ ਆਪਣੇ ਤੇ ਮੋਹਿਤ ਹੋਈ, ਬਾਰ-ਬਾਰ ਸ਼ੀਸ਼ੇ ਦੇ ਅੱਗੋਂ ਥੋੜੀ ਥੋੜੀ ਦੇਰ ਬਾਅਦ ਨਮਾਜ਼ ਵੀ ਖੁੰਝ ਜਾਂਦੀ ਸੀ, ਤਸਬੀਹ ਫੇਰਨਾ ਵੀ ਭੁੱਲ ਗਈ, ਕਵਿਤਾਵਾਂ ਦੀ ਰਚਨਾਵਾਂ ਵੀ ਰਹਿ ਗਈਆਂ। ਹਰ ਵਕਤ ਸ਼ੀਸ਼ੇ ਦੇ ਅੱਗੋਂ ਖੜੀ ਹੈ, ਖੁਸ਼ ਹੈ, ਪ੍ਰਸੰਨ ਹੈ। ਇੱਕ ਦਿਨ ਬਗੀਚੇ 'ਚ ਬੈਠੀ, ਮੌਸਮੇ ਬਹਾਰ, ਤੇ ਖਾਦਮਾ ਨੂੰ ਆਵਾਜ਼ ਮਾਰੀ, ਨੌਕਰਾਣੀ ਨੂੰ, ਵੀ ਉਹ ਚੀਨ ਤੋਂ ਜਿਹੜਾ ਸ਼ੀਸ਼ਾ ਆਇਆ ਇੱਥੇ ਚੁੱਕ ਕੇ ਲਿਆ, ਮੈਂ ਇਹਨਾਂ ਫੁੱਲਾਂ ਦੇ ਸਾਹਮਣੇ ਆਪਣੇ ਆਪ ਨੂੰ ਵੇਖਣਾ ਹੈ, ਇਹ ਫੁੱਲ ਖੂਬਸੂਰਤ ਨੇ ਕਿ ਮੈਂ ਖੂਬਸੂਰਤ। ਤਵਾਰੀਖ ਇੰਜ ਕਹਿੰਦੀ ਹੈ। ਵਿਚਾਰੀ ਚੁੱਕ ਲਿਆਈ। ਸ਼ੀਸ਼ਾ ਬਹੁਤ ਭਾਰੀ ਵਜ਼ਨੀ ਸੀ, ਭੱਜੀ ਹੋਈ ਤੇ ਗਈ, ਚੁੱਕਿਆ, ਚੱਲ ਪਈ ਹੈ, ਪਰ ਦਰਵਾਜ਼ੇ ਦੀ ਚੌਖਟ ਨਾਲ ਪੈਰ ਠੋਕਰ ਖਾ ਗਿਆ। ਇਤਨਾ ਕੀਮਤੀ ਆਇਨਾ ਸੰਗੇ ਮਰਮਰ ਦੇ ਫਰਸ਼ ਤੇ ਗਿਰ ਕੇ ਚਿਕਨਾ ਚੂਰ ਹੋ ਗਿਆ। ਕੰਬਣੀ ਛਿੜ ਗਈ ਨੌਕਰਾਣੀ ਨੂੰ, ਬਈ ਹੁਣ ਮੇਰੀ ਖੈਰ ਨਹੀਂ, ਵੀ ਇਹ ਸ਼ੀਸ਼ਾ ਸ਼ਹਿਜ਼ਾਦੀ ਸਾਹਿਬਾ ਨੂੰ ਪਿਆਰਾ ਬੜਾ ਲੱਗਦਾ ਸੀ, ਚੰਗਾ ਬੜਾ ਲੱਗਦਾ ਸੀ, ਟੁੱਟ ਗਿਆ। ਜਦ ਕੋਲ ਗਈ, ਖਾਲੀ ਹੱਥ ਦੇਖੇ ਜ਼ੇਬੁਲ ਨਸਾ ਨੇ, ਆਇਨਾ ਕੁਜਾਸਤ, ਆਇਨਾ ਕਿੱਥੇ ਹੈ, ਖਾਲੀ ਕਿਉਂ ਆਈ ਹੈ? ਕੰਬਦੇ ਹੱਥਾਂ ਨਾਲ ਹੱਥ ਜੋੜ ਕੇ ਕਹਿੰਦੀ ਹੈ, ਅਜ਼ ਕਜ਼ਾ ਆਇਨਾ ਚੀਨੀ ਸ਼ਿਕਸਤ, ਮੇਰੀ ਕਜ਼ਾ ਆਈ ਹੈ, ਮੇਰੀ ਮੌਤ ਆਈ ਹੈ ਸ਼ਹਿਜ਼ਾਦੀ ਸਾਹਿਬਾ, ਕੀ ਚੀਨ ਦਾ ਕੀਮਤੀ ਆਇਨਾ ਟੁੱਟ ਗਿਆ ਮੇਰੇ ਕੋਲ, ਟੁੱਟ ਗਿਆ। ਇਹ ਦੁਬਾਰਾ ਉਸ ਨੌਕਰਾਣੀ ਨੇ ਆਖਿਆ, ਪਰ ਉਹ ਕਵਿਤਰੀ ਸੀ ਜ਼ੇਬੁਲ ਨਸਾ, ਉਹਨੇ ਮਿਸਰੇ ਨਾਲ ਮਿਸਰਾ ਜੋੜ ਦਿੱਤਾ, ਅਜ਼ ਕਜ਼ਾ ਆਇਨਾ ਚੀਨੀ ਸ਼ਿਕਸਤ, ਖੂਬ ਸ਼ੁਦ ਸਾਮਾਨ ਖੁਦ ਬੀਨੀ ਸ਼ਿਕਸਤ। ਚੰਗਾ ਹੋਇਆ ਆਪਣੇ ਆਪ ਨੂੰ ਵੇਖਣ ਦਾ ਸਮਾਨ ਟੁੱਟ ਗਿਆ, ਹੁਣ ਮੈਂ ਆਪਣਾ ਮਨ ਵੇਖਿਆ ਕਰਾਂਗੀ। ਕਈ ਦਿਨ ਹੋ ਗਏ ਮੈਂ ਆਪਣਾ ਮਨ ਵੇਖਿਆ ਹੀ ਨਹੀਂ, ਮੈਂ ਤੇ ਤਨ ਦੇ ਚ ਹੀ ਉਲਝ ਕੇ ਰਹਿ ਗਈ, ਹੁਣ ਮੈਂ ਖੁਦਾ ਨੂੰ ਵੇਖਾਂਗੀ, ਇਹ ਤੇ ਕਈ ਦਿਨ ਦੀ ਮੈਂ ਫਸੀ ਰਹਿ ਗਈ, ਚੰਗਾ ਹੋਇਆ। ਕਹਿੰਦੇ ਨੇ ਹੀਰੇ ਦੀ ਅੰਗੂਠੀ ਸੀ, ਉਤਾਰ ਕੇ ਨੌਕਰਾਣੀ ਨੂੰ ਪਹਿਨਾਈ, ਤੂੰ ਚੰਗਾ ਕੀਤਾ। ਇਹ ਫਿਜ਼ੂਲ ਦਾ ਸਿਲਸਿਲਾ ਇੱਕ ਪਾਸੇ ਹੋਇਆ, ਬੜੇ ਦਿਨ ਹੋ ਗਏ ਮੈਂ ਆਪਣਾ ਮਨ ਵੇਖਿਆ ਹੀ ਨਹੀਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਧਰਮ ਦੀ ਯਾਤਰਾ ਉਸ ਦਿਨ ਆਰੰਭ ਹੁੰਦੀ ਹੈ, ਕਿਸ ਦਿਨ? ਜਿਸ ਦਿਨ ਕੋਈ ਮਨੁੱਖ ਆਪਣੇ ਮਨ ਨੂੰ ਵੇਖਦਾ, ਇਸ ਤੋਂ ਪਹਿਲੇ ਨਹੀਂ ਹੁੰਦੀ।